ਸਕੂਲ 'ਚ ਪੜ੍ਹਨਾ ਬਹੁਤ ਮਹਿੰਗਾ ਹੈ, ਸਾਇੰਸ ਦੀ ਸਟੱਡੀ, ਔਰ ਬੱਸਾਂ 'ਚ ਸ਼ਹਿਰ ਜਾਣਾ ਵੀ ਬਹੁਤ ਮੁਸ਼ਕਿਲ ਹੈ।
ਜੀ ਸਰ, ਦੱਸ ਦਿਓ।
ਅੱਜ ਸਿੱਖਿਆ ਕ੍ਰਾਂਤੀ ਨਾਲ ਸੰਬੰਧਿਤ ਪ੍ਰੋਗਰਾਮ ਦੇ ਵਿੱਚ ਪਿੰਡ ਜੋੜੇ ਛਤਰਾ ਆਏ ਆ। ਆਪਾਂ ਸੀਨੀਅਰ ਸੈਕੰਡਰੀ ਸਕੂਲ ਜੋੜੇ ਛਤਰਾ ਦੇ ਵਿੱਚ ਖੜੇ ਆ। ਮੇਰੇ ਨਾਲ ਇੱਥੋਂ ਦੇ ਸਰਪੰਚ ਸਾਹਿਬ ਸਾਹਿਬ ਨਿਸ਼ਾਨ ਸਿੰਘ ਜੀ, ਉਹਨਾਂ ਦੇ ਨਾਲ ਸਾਰੀ ਪੰਚਾਇਤ ਔਰ ਸਾਡੇ ਜਿਹੜੇ ਐਜੂਕੇਸ਼ਨ ਨੂੰ ਦੇਖ ਰਹੇ ਕੋਆਰਡੀਨੇਟਰ ਸ਼੍ਰੀ ਅਸ਼ਵਨੀ ਜੀ, ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ ਔਰ ਪਾਰਟੀ ਦੇ ਸਾਰੇ ਅਹੁਦੇਦਾਰ, ਬਲਾਕ ਪ੍ਰਧਾਨ ਔਰ ਇੱਥੋਂ ਦੇ ਪ੍ਰਿੰਸੀਪਲ ਸਾਹਿਬ, ਸਟਾਫ ਦੇ ਮੈਂਬਰ। ਅੱਜ ਇਹ ਸਕੂਲ ਆ ਕੇ ਬਹੁਤ ਵਧੀਆ ਲੱਗਾ। ਅਠਤਾਲੀ ਲੱਖ ਰੁਪਈਆ ਇਸ ਸਕੂਲ ਦੇ ਉੱਪਰ ਖਰਚ ਹੋਇਆ ਜੀ, ਜਿਹਦੇ ਵਿੱਚ ਲਾਇਬ੍ਰੇਰੀ, ਕਲਾਸਰੂਮਸ, ਇਹ ਸਾਰੇ ਚੀਜ਼ਾਂ ਜਿਹੜੀਆਂ ਨੇ ਇਹ ਤਿਆਰ ਕੀਤੀਆਂ ਗਈਆਂ ਨੇ। ਔਰ ਇਹ ਜਿਹੜਾ ਏਰੀਆ ਇੱਥੇ ਮਿਹਨਤਕਸ਼ ਲੋਕਾਂ ਦਾ ਇਹ ਏਰੀਆ ਔਰ ਉੱਥੇ ਮਿਹਨਤਕਸ਼ ਲੋਕਾਂ ਦੇ ਬੱਚੇ ਜਿਹੜੇ ਨੇ ਪੜ੍ਹਦੇ ਨੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਸਕੂਲਾਂ ਦੇ ਜਿਹੜੇ ਐਨਵਾਇਰਮੈਂਟ ਆ, ਉਹਦੇ ਵਿੱਚ ਹੀ ਇੱਕ ਚੇਂਜ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਅਸੀਂ ਪਹਿਲਾਂ ਅ, ਜੋਈਆਂ ਪਿੰਡ ਗਏ ਆ, ਉਸ ਤੋਂ ਬਾਅਦ ਲੰਗਾਹ ਗਏ ਆ, ਇੰਦਰਾਵਾਲ ਗਏ ਆ। ਸਾਰੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਬਾਉਂਡਰੀਜ਼ ਦਾ ਕੰਮ ਮੁਕੰਮਲ ਹੋ ਗਿਆ, ਖੂਬਸੂਰਤ ਕਲਾਸਰੂਮਸ ਬਣ ਗਏ ਔਰ ਇੱਕ ਇੱਕ ਕਲਾਸ ਦੇ ਉੱਪਰ ਸੱਤ ਲੱਖ ਤੇ ਇਕਵੰਜਾ ਹਜ਼ਾਰ ਰੁਪਈਆ ਜਿਹੜਾ ਉਹ ਖਰਚ ਆਏ ਨੇ। ਸੋ ਮੈਂ ਸਮਝਦਾ ਵੀ ਇਹਦੇ ਨਾਲ ਜਿਹੜਾ ਇੱਕ ਫਰਕ ਸੀਗਾ ਸਰਕਾਰੀ ਤੇ ਪ੍ਰਾਈਵੇਟ ਸਕੂਲ ਦਾ, ਅੱਜ ਉਹ ਖਤਮ ਹੋ ਗਿਆ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਭਗਵੰਤ ਮਾਨ ਜੀ ਦਾ, ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਫਿਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਦਾ ਵਿਜ਼ਨ ਅੱਜ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਇੱਕ ਕ੍ਰਾਂਤੀ ਜਿਹੜੀ ਆ ਲੈ ਕੇ ਆਇਆ। ਅੱਜ ਮਾਪਿਆਂ ਦੇ ਵਿੱਚ ਖੁਸ਼ੀ ਦਾ ਇਜ਼ਹਾਰ ਆ, ਬੱਚੇ ਖੁਸ਼ ਨੇ, ਵਧੀਆ ਯੂਨੀਫਾਰਮਸ ਨੇ, ਪੜ੍ਹਾਈ ਅੱਛੀ ਹੋ ਰਹੀ ਆ। ਟੀਚਰਸ ਦੇ ਵਿੱਚ ਵੀ ਅੱਜ ਉਹ ਮੋਮੈਂਟਮ ਜਿਹੜਾ ਪੜ੍ਹਾਉਣ ਦਾ ਉਹ ਵਧਿਆ। ਸੋ ਮੈਂ ਸਮਝਦਾ ਵੀ ਜਿਹੜਾ ਵਾਅਦਾ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਪੰਜਾਬ ਦੇ ਲੋਕਾਂ 'ਚ ਪੂਰਾ ਕੀਤਾ ਸੀ, ਕਿਹਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਸਿੱਖਿਆ ਤੇ ਸਿਹਤ ਸੇਵਾ ਦੇ ਮਿਆਰ ਜਿਹੜੇ ਨੇ ਉੱਪਰ ਚੁੱਕਾਂਗੇ, ਅੱਜ ਸਰਕਾਰ ਬਹੁਤ ਹੱਦ ਤੱਕ ਉਹ 'ਚ ਕਾਮਯਾਬ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੀਆਂ ਕਮੀਆਂ ਜਿਹੜੀਆਂ ਨੇ ਉਹ ਵੀ ਦੂਰ ਹੋਣਗੀਆਂ। ਇੱਕ ਵਾਰੀ ਫੇਰ ਸਾਰਿਆਂ ਨੂੰ ਕੋਟ ਕੋਟ ਧੰਨਵਾਦ ਤੇ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ।